ਦੁਨੀਆ ਦੇ ਵਿੱਚ ਪ੍ਰੋਟੈਸਟ ਹੋਏ ਹੈਗੇ ਆ ਉਸ ਇਸ਼ੂ ਨੂੰ ਲੈ ਕੇ ਜਿਹੜੀ ਇੱਕ ਡਾਕਟਰ ਬੀਬੀ ਨੂੰ ਕਲਕੱਤੇ ਦੇ ਵਿੱਚ ਜਿਹੜਾ ਆ ਉਹਦਾ ਰੇਪ ਕਰਕੇ ਉਹਨੂੰ ਮਾਰ ਦਿੱਤਾ ਗਿਆ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਲੋਕ ਆ ਬਾਹਰਲੇ ਮੁਲਕਾਂ 'ਚ ਰਹਿੰਦੇ ਆ, 130 ਸ਼ਹਿਰਾਂ ਦੇ ਵਿੱਚ ਤੇ 25 ਮੁਲਕਾਂ 'ਚ ਉਹਨਾਂ ਨੇ ਪਿਛਲੇ ਐਤਵਾਰ ਜਾਣੀ ਕਿ ਕੱਲ੍ਹ ਇਹ ਪ੍ਰੋਟੈਸਟ ਕੀਤੇ ਹੈਗੇ ਆ। ਪਹਿਲਾਂ ਵੱਡੇ ਛੋਟੇ ਤੋਂ ਲੈ ਕੇ ਵੱਡੇ ਗਰੁੱਪ ਜਿਹੜੇ ਆ Japan, Australia, Taiwan, Singapore, US, Europe, Canada, ਇੱਥੇ ਸਾਰੀ ਜਗ੍ਹਾ ਪ੍ਰੋਟੈਸਟ ਹੋਏ ਆ। ਅਗਸਤ 9 ਨੂੰ 31 ਸਾਲਾਂ ਦੀ post graduate student chest medicine ਦੀ, ਜੋ ਆਰਜੀ ਕਰ ਮੈਡੀਕਲ ਕਾਲਜ ਹੈਗਾ ਆ ਕਲਕੱਤੇ ਦੇ ਵਿੱਚ, ਉੱਥੇ ਪੜ੍ਹਦੀ ਸੀ ਤੇ 36 ਘੰਟੇ ਲਗਾਤਾਰ ਆਪਣੀ ਡਿਊਟੀ ਕਰਨ ਤੋਂ ਬਾਅਦ ਉੱਥੇ ਹੀ ਉਹ ਸੁੱਤੀ ਸੀ, ਜਿੱਥੇ ਉਸ ਦੇ ਨਾਲ ਇੱਕ ਘਿਨਾਉਣੀ ਘਟਨਾ ਵਾਪਰੀ ਤੇ ਉਸ ਨੂੰ ਕਤਲ ਕਰ ਦਿੱਤਾ ਗਿਆ। ਡਬਲਨ California ਦੇ ਵਿੱਚ ਉੱਥੇ ਵੀ ਜਿਹੜਾ ਪ੍ਰੋਟੈਸਟ ਹੋਇਆ, ਸੈਨ ਫਰਾਂਸਿਸਕੋ ਤੋਂ 35 ਮੀਲ ਦੂਰ ਜਿਹੜਾ ਇਹ ਟਾਊਨ ਹੈਗਾ ਆ। ਲੋਕਾਂ ਨੇ ਹੱਥਾਂ ਦੇ ਵਿੱਚ ਪਲੈਕਰਡ ਫੜੇ ਹੋਏ ਸੀ, ਰਿਊਟਰਸ ਰਿਪੋਰਟ ਕਰ ਰਿਹਾ। ਉਹਦੇ ਮੁਤਾਬਕ "We demand justice, shout it loud, shout it far, justice for RG Kar." ਸਾਰੇ ਤਰ੍ਹਾਂ ਦੇ ਲੋਕ ਸੀ, ਸਾਰੀਆਂ ਏਜ ਗਰੁੱਪ ਦੇ ਸੀ, ਯੰਗ ਤੋਂ ਲੈ ਕੇ ਸੀਨੀਅਰ, ਉਹਨਾਂ ਨੇ ਜਿਹੜੇ ਪ੍ਰੋਟੈਸਟ ਕੀਤੇ ਹੈਗੇ ਆ। ਕਹਿੰਦੇ ਪਈ ਜਿਹੜੀ ਬੀਬੀਆਂ ਦੀ ਸੇਫਟੀ ਆ ਉਹ ਬਹੁਤ ਜ਼ਰੂਰੀ ਹੈਗੀ ਇੰਡੀਆ ਦੇ ਵਿੱਚ, ਪਰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿੰਦੇ ਵੀ ਕਿਸ ਤਰ੍ਹਾਂ ਅਸੀਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਹੈਗੀਆਂ ਆ ਉਹ ਇੱਦਾਂ ਦੀਆਂ ਇੰਸਟੀਟਿਊਸ਼ਨ ਦੇ ਵਿੱਚ ਆਪਣੀ ਬੱਚਿਆਂ ਨੂੰ ਉੱਥੇ ਭੇਜ ਸਕਦੇ ਹਾਂ ਜਿੱਥੇ ਉਹ ਸੇਫ ਫੀਲ ਕਰਨ ਤੇ ਉਹਨਾਂ ਨੂੰ ਜਿਹੜੀ ਗੁੱਡ ਐਜੂਕੇਸ਼ਨ ਮਿਲ ਜਾਵੇ। ਸਵੀਡਨ ਦੀ ਕੈਪੀਟਲ ਸਟਾਕਹੋਮ, ਉੱਥੇ ਵੀ ਜਿਹੜਾ ਪ੍ਰੋਟੈਸਟ ਹੋਇਆ, ਲੋਕਾਂ ਨੇ ਕਾਲੇ ਕੱਪੜੇ ਜਿਹੜੇ ਪਾਏ ਹੋਏ ਸੀਗੇ। ਇਸ ਤੋਂ ਬਿਨਾਂ ਯੂਰਪ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਜਿਹੜੇ ਇਹ ਪ੍ਰੋਟੈਸਟ ਹੋਏ ਹੈਗੇ ਆ। ਸੋ ਹਜੇ ਤੱਕ ਚਾਰਜਸ ਫਾਈਲ ਨਹੀਂ ਕੀਤੇ ਗਏ। ਇੰਡੀਆ ਦੀ ਜਿਹੜੀ ਫੈਡਰਲ ਪੁਲਿਸ ਆ ਉਹ ਇਨਵੈਸਟੀਗੇਟ ਕਰ ਰਹੀ ਹੈਗੀ ਆ ਤੇ ਜੋ ਉੱਥੇ ਦੀ ਸੁਪਰੀਮ ਕੋਰਟ ਹੈਗੀ ਆ, ਉਹਨਾਂ ਨੇ ਇੱਕ ਹਸਪੀਟਲ ਸੇਫਟੀ ਟਾਸਕ ਫੋਰਸ ਜਿਹੜੀ ਆ ਪਿਛਲੇ ਮਹੀਨੇ ਦੇ ਵਿੱਚ ਕ੍ਰੀਏਟ ਕੀਤੀ ਹੈਗੀ ਆ।
ਜੀ ਬਿਲਕੁਲ।
ਦੁਨੀਆ ਦੇ ਵਿੱਚ ਪ੍ਰੋਟੈਸਟ ਹੋਏ ਹੈਗੇ ਆ ਉਸ ਇਸ਼ੂ ਨੂੰ ਲੈ ਕੇ ਜਿਹੜੀ ਇੱਕ ਡਾਕਟਰ ਬੀਬੀ ਨੂੰ ਕਲਕੱਤੇ ਦੇ ਵਿੱਚ ਜਿਹੜਾ ਆ ਉਹਦਾ ਰੇਪ ਕਰਕੇ ਉਹਨੂੰ ਮਾਰ ਦਿੱਤਾ ਗਿਆ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਲੋਕ ਆ ਬਾਹਰਲੇ ਮੁਲਕਾਂ 'ਚ ਰਹਿੰਦੇ ਆ, 130 ਸ਼ਹਿਰਾਂ ਦੇ ਵਿੱਚ ਤੇ 25 ਮੁਲਕਾਂ 'ਚ ਉਹਨਾਂ ਨੇ ਪਿਛਲੇ ਐਤਵਾਰ ਜਾਣੀ ਕਿ ਕੱਲ੍ਹ ਇਹ ਪ੍ਰੋਟੈਸਟ ਕੀਤੇ ਹੈਗੇ ਆ। ਪਹਿਲਾਂ ਵੱਡੇ ਛੋਟੇ ਤੋਂ ਲੈ ਕੇ ਵੱਡੇ ਗਰੁੱਪ ਜਿਹੜੇ ਆ Japan, Australia, Taiwan, Singapore, US, Europe, Canada, ਇੱਥੇ ਸਾਰੀ ਜਗ੍ਹਾ ਪ੍ਰੋਟੈਸਟ ਹੋਏ ਆ।
ਅਗਸਤ 9 ਨੂੰ 31 ਸਾਲਾਂ ਦੀ post graduate student chest medicine ਦੀ, ਜੋ ਆਰਜੀ ਕਰ ਮੈਡੀਕਲ ਕਾਲਜ ਹੈਗਾ ਆ ਕਲਕੱਤੇ ਦੇ ਵਿੱਚ, ਉੱਥੇ ਪੜ੍ਹਦੀ ਸੀ ਤੇ 36 ਘੰਟੇ ਲਗਾਤਾਰ ਆਪਣੀ ਡਿਊਟੀ ਕਰਨ ਤੋਂ ਬਾਅਦ ਉੱਥੇ ਹੀ ਉਹ ਸੁੱਤੀ ਸੀ, ਜਿੱਥੇ ਉਸ ਦੇ ਨਾਲ ਇੱਕ ਘਿਨਾਉਣੀ ਘਟਨਾ ਵਾਪਰੀ ਤੇ ਉਸ ਨੂੰ ਕਤਲ ਕਰ ਦਿੱਤਾ ਗਿਆ। ਡਬਲਨ California ਦੇ ਵਿੱਚ ਉੱਥੇ ਵੀ ਜਿਹੜਾ ਪ੍ਰੋਟੈਸਟ ਹੋਇਆ, ਸੈਨ ਫਰਾਂਸਿਸਕੋ ਤੋਂ 35 ਮੀਲ ਦੂਰ ਜਿਹੜਾ ਇਹ ਟਾਊਨ ਹੈਗਾ ਆ। ਲੋਕਾਂ ਨੇ ਹੱਥਾਂ ਦੇ ਵਿੱਚ ਪਲੈਕਰਡ ਫੜੇ ਹੋਏ ਸੀ, ਰਿਊਟਰਸ ਰਿਪੋਰਟ ਕਰ ਰਿਹਾ। ਉਹਦੇ ਮੁਤਾਬਕ "We demand justice, shout it loud, shout it far, justice for RG Kar." ਸਾਰੇ ਤਰ੍ਹਾਂ ਦੇ ਲੋਕ ਸੀ, ਸਾਰੀਆਂ ਏਜ ਗਰੁੱਪ ਦੇ ਸੀ, ਯੰਗ ਤੋਂ ਲੈ ਕੇ ਸੀਨੀਅਰ, ਉਹਨਾਂ ਨੇ ਜਿਹੜੇ ਪ੍ਰੋਟੈਸਟ ਕੀਤੇ ਹੈਗੇ ਆ। ਕਹਿੰਦੇ ਪਈ ਜਿਹੜੀ ਬੀਬੀਆਂ ਦੀ ਸੇਫਟੀ ਆ ਉਹ ਬਹੁਤ ਜ਼ਰੂਰੀ ਹੈਗੀ ਇੰਡੀਆ ਦੇ ਵਿੱਚ, ਪਰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿੰਦੇ ਵੀ ਕਿਸ ਤਰ੍ਹਾਂ ਅਸੀਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਹੈਗੀਆਂ ਆ, ਉਹ ਇਦਾਂ ਦੀਆਂ ਇੰਸਟੀਟਿਊਸ਼ਨ ਦੇ ਵਿੱਚ ਆਪਣੀ ਬੱਚਿਆਂ ਨੂੰ ਉੱਥੇ ਭੇਜ ਸਕਦੇ ਆ ਜਿੱਥੇ ਉਹ ਸੇਫ ਫੀਲ ਕਰਨ ਤੇ ਉਹਨਾਂ ਨੂੰ ਜਿਹੜੀ ਗੁੱਡ ਐਜੂਕੇਸ਼ਨ ਮਿਲ ਜਾਵੇ। ਸਵੀਡਨ ਦੀ ਕੈਪੀਟਲ ਸਟਾਕਹੋਮ, ਉੱਥੇ ਵੀ ਜਿਹੜਾ ਪ੍ਰੋਟੈਸਟ ਹੋਇਆ, ਲੋਕਾਂ ਨੇ ਕਾਲੇ ਕੱਪੜੇ ਜਿਹੜੇ ਪਾਏ ਹੋਏ ਸੀਗੇ। ਇਸ ਤੋਂ ਬਿਨਾ ਯੂਰਪ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਜਿਹੜੇ ਇਹ ਪ੍ਰੋਟੈਸਟ ਹੋਏ ਹੈਗੇ ਆ। ਸੋ ਹਜੇ ਤੱਕ ਚਾਰਜੇਸ ਫਾਈਲ ਨਹੀਂ ਕੀਤੇ ਗਏ। ਇੰਡੀਆ ਦੀ ਜਿਹੜੀ ਫੈਡਰਲ ਪੁਲਿਸ ਆ, ਉਹ ਇਨਵੈਸਟੀਗੇਟ ਕਰ ਰਹੀ ਹੈਗੀ ਆ ਤੇ ਜੋ ਉੱਥੇ ਦੀ ਸੁਪਰੀਮ ਕੋਰਟ ਹੈਗੀ ਆ, ਉਹਨਾਂ ਨੇ ਇੱਕ ਹਸਪੀਟਲ ਸੇਫਟੀ ਟਾਸਕ ਫੋਰਸ ਜਿਹੜੀ ਆ ਪਿਛਲੇ ਮਹੀਨੇ ਦੇ ਵਿੱਚ ਕ੍ਰੀਏਟ ਕੀਤੀ ਹੈਗੀ ਆ।
ਜੀ ਬਿਲਕੁਲ।